ਲਓ ਜੀ, ਕਮਰਾ ਠੰਡਾ ਕਰਨ ਦਾ ਸਭ ਤੋਂ ਸੌਖਾ ਤਰੀਕਾ ਦੱਸਦੇ, ਜਮੀ AC ਵਰਗੀ ਠੰਡੀ ਹਵਾ ਮਾਰੂ। ਤੁਸੀਂ ਕਰਨਾ ਕੀ ਆ, ਸਭ ਤੋਂ ਪਹਿਲਾਂ ਇਹ ਜਿਹਾ ਇੱਕ ਕੂਲਰ ਲਿਆਉਣਾ, 3000 3500 ਦਾ ਆ ਜਾਊਗਾ, ਨਾ ਇਹ ਬਾਹਲੀ ਬਿਜਲੀ ਖਾਂਦਾ। ਉਹਦੇ ਬਾਅਦ ਇਹਦੇ ਵਿੱਚ ਪਾ ਦੇਣੇ ਨੇ ਬਰਫ਼ ਦੇ ਡਲੇ। ਉਹਦੇ ਬਾਅਦ ਠੰਡਾ ਪਾਣੀ ਪਾ ਦੇਣਾ ਪੂਰਾ, ਜਿਹੜਾ ਪੂਰਾ ਠੰਡਾ ਹੋਵੇ ਐਨ। ਲਓ ਜੀ, ਪੂਰੀ ਠੰਡੀ ਹਵਾ ਮਾਰਨ ਲੱਗ ਗਿਆ। ਇੱਕ ਵਾਰ ਟਰਾਈ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।